ਜਿੱਥੇ ਪੂਰੇ ਦੇਸ਼ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਹੈ ਜਿਹੜਾ ਈਦ ਉਲ ਫਿਤਰ ਦਾ ਤਿਉਹਾਰ ਬੜੀ ਹੀ ਭਾਵਨਾ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਗਿਆਸਪੁਰਾ ਸੂਆ ਰੋਡ ਵਿਖੇ ਵੀ ਈਦ ਉਲ ਫਿਤਰ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਜਿਹਦੇ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਸਾਊਥ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਜਸਪਾਲ ਸਿੰਘ ਗਿਆਸਪੁਰਾ ਨੇ ਸ਼ਿਰਕਤ ਕੀਤੀ। ਸਮੂਹ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਈਦ ਉਲ ਫਿਤਰ ਦੀਆਂ ਮੁਬਾਰਕਾਂ ਵੀ ਦਿੱਤੀਆਂ।
ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਅੱਜ ਈਦ ਉਲ ਫਿਤਰ ਦੀਆਂ ਗਿਆਸਪੁਰ ਦੇ ਵਿੱਚ ਸਾਰੇ ਮੁਸਲਿਮ ਭਾਈਚਾਰੇ ਨਾਲ ਅਸੀਂ ਖੁਸ਼ੀਆਂ ਸਾਂਝੀਆਂ ਕੀਤੀਆਂ, ਉਹਨਾਂ ਨੂੰ ਤਿਉਹਾਰ ਦੀ ਮੁਬਾਰਕਬਾਦ ਦਿੱਤੀ ਹੈ ਔਰ ਸਾਰਿਆਂ ਤੋਂ, ਉਸ ਪਰਮਾਤਮਾ ਤੋਂ, ਉਸ ਵਾਹਿਗੁਰੂ ਤੋਂ, ਉਸ ਅੱਲਾਹ ਤਾਲਾ ਤੋਂ ਹਰੇਕ ਦੇ ਸੁੱਖ ਦੀ ਸ਼ਾਂਤੀ ਲਈ, ਦੁੱਖ ਦਰਦ ਕਲੇਸ਼ ਮਹਾਰਾਜ ਸਭ ਤੋਂ ਦੂਰ ਰੱਖੇ, ਉਹਦੇ ਲਈ ਅਸੀਂ ਸਾਰਿਆਂ ਨੇ ਅਰਦਾਸ ਕੀਤੀ ਹੈ ਉਸ ਸੱਚੇ ਪਾਤਸ਼ਾਹ ਨੂੰ। ਔਰ ਅੱਜ ਈਦ ਉਲ ਫਿਤਰ ਦੇ ਪਵਿੱਤਰ ਦਿਨ ਤੇ ਸਾਰੇ ਮੁਸਲਿਮ ਭਾਈਚਾਰੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਔਰ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਜੀ। ਜਿਹੜਾ ਬੱਚਾ ਕਿਸੇ ਵੀ ਗਰੀਬ ਦਾ, ਚਾਹੇ ਉਹ ਮੁਸਲਿਮ ਭਾਈਚਾਰੇ ਦਾ, ਖਾਸ ਕਰ ਉੱਥੇ ਦਾ ਮੈਂ ਤਾਂ ਕਿਹਾ, ਕੋਈ ਵੀ ਮੁਸਲਿਮ ਭਾਈਚਾਰੇ ਦਾ ਬੱਚਾ, ਕੋਈ ਵੀ ਹਿੰਦੂ ਭਾਈਚਾਰੇ ਦਾ ਬੱਚਾ, ਜਿਹੜਾ ਪੜ੍ਹਨ ਵਾਲਾ ਬੱਚਾ ਜਿਹੜਾ ਪੜ੍ਹਨ ਵਾਲਾ ਬੱਚਾ ਮੈਰਿਟ ਚ ਆਵੇ, ਉਹਦੀ ਸਾਰੀ ਪੜ੍ਹਾਈ ਦਾ ਖਰਚਾ ਮੈਂ ਤੇ ਮੇਰੀ ਟੀਮ ਦਿੰਨੇ ਆ। ਅਸੀਂ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਵੀ ਬੱਚਾ ਸਿੱਖਿਆ ਤੋਂ ਬਿਨਾਂ, ਸਿੱਖਿਆ ਤੋਂ ਬਿਨਾਂ ਰਹਿ ਨਾ ਜਾਵੇ। ਕੋਈ ਵੀ ਬੱਚਾ ਪੜ੍ਹਨ ਵਾਲਾ ਹੋਵੇ, ਉਹਨੂੰ ਮੈਨੂੰ ਮੈਨੂੰ ਦੱਸੋ। ਔਰ ਕੋਈ ਵੀ ਕੋਈ ਇਨਸਾਨ ਗਰੀਬ ਜਿਹਦਾ ਇਲਾਜ ਨਾ ਹੁੰਦਾ ਹੋਵੇ, ਉਹਨੂੰ ਇਲਾਜ ਕਰਾਉਣ 'ਚ ਪੈਸੇ ਦੀ ਦਿੱਕਤ ਆਉਂਦੀ ਹੋਵੇ, ਦਵਾਈਆਂ ਲੈਣ 'ਚ ਦਿੱਕਤ ਆਉਂਦੀ ਹੋਵੇ, ਉਹਦਾ ਸਾਰਾ ਦਾ ਇਲਾਜ ਅਸੀਂ ਆਪ ਕਰਾਂਗੇ ਔਰ ਮੇਰੀ ਟੀਮ ਕਰੂਗੀ। ਕੋਈ ਵੀ ਦੁਖੀ ਦਰਦ, ਵਾਹਿਗੁਰੂ ਕਿਸੇ ਨੂੰ ਲੋੜ ਨਾ ਪਾਵੇ, ਜੇ ਲੋੜ ਪਾਵੇ ਅਸੀਂ ਉਹਦੇ ਲਈ ਖੜ੍ਹੇ ਹਾਂ।
ਭਾਈਚਾਰੇ ਨੂੰ ਕੀ ਸੰਦੇਸ਼ ਦੋਗੇ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ?
ਭਾਈਚਾਰੇ ਨੂੰ ਮੈਂ ਇਹੀ ਸੰਦੇਸ਼ ਦਿੰਦਾ ਜੀ ਸਾਰਿਆਂ ਨੂੰ, ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਵੀ, ਵੀ ਸਾਰੇ ਭਾਈ ਕਿਸੇ ਦੀ ਚੁੱਕ ਚ ਨਾ ਆਓ। ਹਿੰਦੁਸਤਾਨ ਸਾਡਾ ਹੈ, ਅਸੀਂ ਸਾਰੇ ਹਿੰਦੁਸਤਾਨੀ ਹਾਂ। ਹਿੰਦੁਸਤਾਨੀ ਦੀ ਔਰ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ ਹਮੇਸ਼ਾ ਚੜ੍ਹਦੀ ਕਲਾ ਲਈ ਸਾਰੇ ਇਕੱਠੇ ਰਹੋ। ਕਿਸੇ ਵੀ ਬਹਿਕਾਵੇ ਚ ਨਾ ਆਓ। ਦੇਸ਼ ਤੋੜਨ ਦੀ ਤਾਕਤਾਂ ਵਾਲੇ ਜਿਹੜੇ ਲੋਕ ਨੇ, ਉਹਨਾਂ ਤੋਂ ਸਾਰੇ ਸੁਚੇਤ ਰਹੋ।
मैं ऐनुल हक, ग्यासपुरा मुस्लिम इत्तेहाद कमेटी का सेक्रेटरी, जो कि सोआ रोड पे एक मस्जिद है, जिसमें हर साल ईद उल फित्र या ईद उल अज़हा या और भी कोई भी प्रोग्राम होता है, यहाँ बहुत ही अच्छी तरह से मनाया जाता है। और जसपाल सिंह ने हमेशा आए और भी कुछ हमारे मोहल्ले के जो ख़ास आदमी हैं, उन्होंने आकर के मुबारकबाद देते हैं। हम लोग सभी आदमी मिलजुल करके अपना काम करते हैं। किसी तरह के हम लोगों में कोई भेदभाव नहीं है। बहुत ही अच्छा से हम लोगों ने अपनी ज़िंदगी गुजार रहे हैं।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।